ਅੱਜ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਸੱਦੇ ਤੇ ਅਸੀਂ ਆਲ ਪੰਜਾਬ ਦੇ ਵਿੱਚ ਜਿੱਥੇ ਭਗਵੰਤ ਮਾਨ ਸਾਹਿਬ ਆਣਗੇ, ਅਸੀਂ ਉਹਨਾਂ ਦਾ ਵਿਰੋਧ ਕਰਨਾ ਸੀਗਾ। ਕੁਝ ਸਾਡੇ ਕੁਐਸਚਨ ਸੀਗੇ ਜਿਹੜੇ ਅਸੀਂ ਪੁੱਛਣੇ ਸੀਗੇ ਉਹਨਾਂ ਕੋਲੋਂ। ਜੋ ਭਗਵੰਤ ਮਾਨ ਕਹਿੰਦਾ ਸੀ ਜਿਹੜੀ ਸਰਕਾਰ ਹੈ ਜਿਹੜੀ ਉਹ ਸੱਥਾਂ ਦੇ ਵਿੱਚੋਂ ਚੱਲਣੀ ਹੈ, ਪਰ ਉਹ ਦੇਖੋ ਸਾਨੂੰ ਇੱਕੀ ਵਾਰ ਮੀਟਿੰਗਾਂ ਦੇ ਕੇ ਨਾ, ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਨੂੰ ਇੱਕੀ ਵਾਰ ਮੀਟਿੰਗਾਂ ਦਿੱਤੀਆਂ, ਇੱਕੀ ਵਾਰ ਹੀ ਸਾਡੇ ਵਰਕਰ ਜਿਹੜੇ ਪੰਜਾਬ ਭਵਨ ਸੈਕਟਰੀਏਟ ਜਾਂਦੇ ਆ, ਉੱਥੇ ਜਾ ਕੇ ਮੀਟਿੰਗ ਤੋਂ ਮਨਾ ਕਰ ਦਿੱਤਾ ਜਾਂਦਾ। ਫਿਰ ਦੱਸੋ, ਇਹ ਜੋ ਕਹਿੰਦੇ ਸੀਗੇ ਵੀ ਸੱਥਾਂ ਦੇ ਵਿੱਚੋਂ ਸਰਕਾਰ ਚੱਲਣੀ ਹੈ, ਜਦੋਂ ਅਸੀਂ ਕੋਈ ਚਾਰ ਕੁਐਸਚਨ ਕਰਨ ਉਹਨਾਂ ਨੂੰ ਆਉਂਦੇ ਆ ਤਾਂ ਸਾਨੂੰ ਇੱਥੇ ਪੁਲਿਸ ਦੁਆਰਾ ਰੋਕਿਆ ਜਾਂਦਾ ਹੈ। ਪਹਿਲਾਂ ਪੁਲਿਸ ਪ੍ਰਸ਼ਾਸਨ ਵੱਲੋਂ ਸਾਨੂੰ ਮੀਟਿੰਗਾਂ ਦਵਾਈਆਂ ਜਾਂਦੀਆਂ, ਫਿਰ ਉਹ ਮੀਟਿੰਗਾਂ ਨੂੰ ਕੈਂਸਲ ਕੀਤਾ ਜਾਂਦਾ ਹੈ, ਜਦਕਿ ਇਹਨਾਂ ਮੁਲਾਜ਼ਮਾਂ ਨੂੰ ਸਾਡੇ ਹੱਕ ਦੇ ਵਿੱਚ ਖੜਨਾ ਚਾਹੀਦਾ ਹੈ। ਇਹ ਉਹ ਜੋ ਸਾਡੇ ਸਰਕਾਰੀ ਮਹਿਕਮਿਆਂ ਨੂੰ ਕੋਆਪਰੇਟ ਘਰਾਣਿਆਂ ਨੂੰ ਵੇਚ ਰਹੇ ਹੈ, ਉਹਨਾਂ ਦੇ ਉਹਨਾਂ ਦੇ ਹੱਕ ਦੇ ਵਿੱਚ ਖੜਦੇ ਆ ਜਿਹੜੇ ਇਹ ਉਹਨਾਂ ਦੇ ਹੱਕ ਦੇ ਵਿੱਚ ਖੜਦੇ ਆ ਜਿਹੜੇ ਉਹਨਾਂ ਕੋਆਪਰੇਟ ਘਰਾਣਿਆਂ ਨੂੰ ਬੜੇ ਵੇਚ ਰਹੇ ਆ, ਤੇ ਸਾਡੇ ਸਾਥੀ ਜਿਹੜੇ ਦੇਸ਼ ਸੇਵਾ ਕਰਕੇ ਉਹਨਾਂ ਮਹਿਕਮਿਆਂ ਨੂੰ ਬਚਾ ਰਹੇ ਆ, ਉਹਨਾਂ ਨੂੰ ਰੋਕ ਕੇ ਇਹ ਉਹਨਾਂ ਦਾ ਸਾਥ ਦੇ ਰਹੇ ਆ।
ਤੁਹਾਡੇ ਨਾਲ ਅੱਜ ਹੋਇਆ ਕੀ, ਉਹ ਦੱਸੋ।
ਅੱਜ ਹੋਇਆ ਕਿਆ ਤੁਹਾਡੇ ਨਾਲ?
ਅੱਜ ਅਸੀਂ ਜਿਹੜਾ ਸੀਗਾ ਚਾਰ ਕੁਐਸਚਨ ਉਹਨਾਂ ਨੂੰ ਕਰਨ ਵਾਸਤੇ ਇੱਥੇ ਆਏ ਸੀਗੇ। ਜਦੋਂ ਅਸੀਂ ਆਪਣੀਆਂ ਮੰਗਾਂ ਬਣਵਾਉਣ ਵਾਸਤੇ ਉਹਨਾਂ ਨੂੰ ਕੁਐਸਚਨ ਕਰਨ ਵਾਸਤੇ ਅਸੀਂ ਜਾਣਾ ਸੀਗਾ ਤਾਂ ਪੁਲਿਸ ਨੇ ਸਾਡੇ ਕੋਲ ਰੋਕਿਆ ਗਿਆ ਹੈ, ਤੇ ਜਿਸ ਦੇ ਤਹਿਤ ਸਾਡੇ ਵੱਲੋਂ ਇਹਦਾ ਵਿਰੋਧ ਕੀਤਾ ਗਿਆ ਹੈ। ਫਿਰ ਪੁਲਿਸ ਪ੍ਰਸ਼ਾਸਨ ਨੇ ਸਾਡੀਆਂ ਜਿਹੜੀਆਂ ਪੱਗਾਂ ਖੋਲ ਕੇ ਜਿਹੜੀਆਂ ਸਾਨੂੰ ਇੱਥੇ ਧੱਕਿਆ ਗਿਆ, ਸਾਨੂੰ ਇੱਥੇ ਬਿਠਾਲਿਆ ਗਿਆ।
ਸਾਡੇ
ਤੁਹਾਡੀ ਮਾਰ ਕੁਟਾਈ ਵੀ ਹੋਈ ਕੋਈ?
ਤੁਹਾਡੇ ਨਾਲ ਮਾਰ ਕੁਟਾਈ?
ਸਾਡੀ ਮਾਰਕਟਾਈ ਵੀ ਹੋਈ ਹੈ, ਸਾਨੂੰ ਗਲ ਤੋਂ ਫੜ ਕੇ ਇੱਥੋਂ ਲੈ ਕੇ ਆਏ ਗਏ, ਡੰਡੇ ਤੱਕ ਮਾਰੇ ਗਏ ਜੀ।
ਧੱਕਾ ਮੁੱਕੀ ਹੋਈ ਬਹੁਤ ਜ਼ਿਆਦਾ ਜੀ।
ਅਸੀਂ ਕਿਹਾ ਅਸੀਂ CM ਸਾਹਿਬ ਨਾਲ ਗੱਲਬਾਤ ਕਰਨੀ ਹੈ। ਪੁਲਿਸ ਪ੍ਰਸ਼ਾਸਨ ਦਾ ਰਵੱਈਆ ਇਹ ਜਿਹਾ ਕਿ ਜਿਵੇਂ ਗੁੰਡਿਆਂ ਨੂੰ ਘੜੀਸ ਕੇ ਲੈ ਕੇ ਆਉਂਦੇ ਨਾ ਜੀ, ਸਾਨੂੰ ਉਸ ਤਰ੍ਹਾਂ ਲੈ ਕੇ ਆਏ। ਅਸੀਂ ਤਾਂ ਸਿਰਫ ਆਪਣਾ ਹੱਕ ਮੰਗਣ ਵਾਸਤੇ। ਇਹ ਜਿਹੜਾ CM ਕਹਿੰਦਾ, ਖੁਦ ਕਹਿੰਦਾ ਤਾਂ ਮੈਂ ਧਰਨੇ ਨਹੀਂ ਲੱਗਣ ਦਊਂਗਾ, ਅੱਜ CM ਸਾਹਿਬ ਦੀ ਸਰਕਾਰ ਦੇ ਵਿੱਚ ਖੁਦ ਧਰਨੇ ਲੱਗ ਰਹੇ ਆ। ਅਸੀਂ ਇਹ ਹੰਕਾਰੇ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦੇ ਆ, ਜਿਹੜੀ ਆਹ ਦੋ ਹਜ਼ਾਰ ਸਤਾਈ ਵਿੱਚ ਇਲੈਕਸ਼ਨ ਆਊਗੀ, ਅਸੀਂ ਇਸ ਤਰ੍ਹਾਂ ਹੀ ਵਿਰੋਧ ਕਰਾਂਗੇ, ਸਾਡਾ ਮਸਲੇ ਹੱਲ ਨਾ ਹੋਊਗਾ ਜੀ। ਅਸੀਂ ਕ- ਜਿੰਨੇ ਵੀ ਕੱਚੇ ਮੁਲਾਜ਼ਮ ਆ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਬੈਨਰ ਹੇਠ, ਚਾਹੇ ਵਾਟਰ ਸਪਲਾਈ ਹੋਵੇ, ਚਾਹੇ ਥਰਮਲ ਪਲਾਂਟ ਵਾਲਾ ਹੋਵੇ, ਚਾਹੇ ਪੈਸਕੋ ਆਏ, ਕੋਈ ਬੰਦਾ ਹੋਵੇ, ਸਾਨੂੰ ਜਦ ਤੱਕ ਪੱਕੇ ਨਹੀਂ ਕਰਦੇ, ਜਦੋਂ ਤੱਕ ਮੀਟਿੰਗ ਨਹੀਂ ਕਰਦੇ, ਅਸੀਂ ਇਸ ਤਰ੍ਹਾਂ ਹੀ ਵਿਰੋਧ ਕਰਾਂਗੇ ਪੂਰੇ ਪੰਜਾਬ 'ਚ। ਸਾਡੇ ਬੰਦੇ ਜਿਹੜੇ ਸਿਟੀ ਵਿੱਚ ਅਰੈਸਟ ਕੀਤੇ ਗਏ ਆ, ਘੱਟੋ ਘੱਟ ਦਸ ਮੁਲਾਜ਼ਮ ਆ ਜੀ, ਉਹਨਾਂ ਦੇ ਫੋਨ ਤੱਕ ਵੀ ਖੋਹ ਲਏ ਗਏ ਆ, ਕੁਝ ਬੰਦੇ ਦਾ ਪਤਾ ਵੀ ਨਹੀਂ ਹੈਗਾ ਫੋਨ ਤੱਕ। ਅਸੀਂ ਬੇਨਤੀ ਕਰਨਾ ਚਾਹੁੰਦੇ ਵੀ ਸਾਡੇ ਜਿੰਨੇ ਬੰਦੇ ਆ ਉਹਨੂੰ ਆਜ਼ਾਦ ਕੀਤਾ ਜਾਵੇ, ਨਹੀਂ ਤਾਂ ਅਸੀਂ ਹਾਈਵੇ ਰੋਡ ਜਾਮ ਕਰਾਂਗੇ।